ਵੀਡੀਓ ਦੇ ਪਹਿਲੇ ਭਾਗ 'ਚ ਆਪਾਂ ਦੇਖਿਆ ਸ੍ਰੀਨਗਰ ਤੋਂ ਸੋਨਮਰਗ ਤੱਕ ਦਾ ਰਸਤਾ, ਤੇ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਘੁੰਮਦੇ ਹਾਂ ਸੋਨਮਰਗ, ਉੱਥੋਂ ਦੀਆਂ ਵੈਲੀਜ਼ ਤੇ ਵਾਪਸ ਸ੍ਰੀਨਗਰ ਪਹੁੰਚਦੇ।
इधर बर्फबारी पूरी है। आपको जहाँ जाना है वो पहाड़ी।
ਆਹ ਸਾਹਮਣੇ ਸਾਰੀਆਂ ਬਿਲਡਿੰਗਾਂ ਜਿਹੜੀਆਂ, ਇਹ ਸੋਨਮਰਗ ਦੇ ਹੋਟਲਸ ਆ। ਸੋਨਮਰਗ ਦੇ ਥੱਲੇ, ਸੋਨਮਰਗ ਦੇ ਸਾਰੇ ਇਹ ਹੋਟਲ ਆ ਇੱਥੇ ਰਹਿਣ ਵਾਸਤੇ। ਆਪਾਂ ਪਹੁੰਚ ਗਏ ਹਾਂ ਜੀ ਹੁਣ ਸੋਨਮਰਗ। ਇਦਾਂ ਦਾ ਝਾਕਾ ਪਾਕਾ ਇੱਥੋਂ ਦਾ। ਸੋਨਮਰਗ, ਸੋਨਮਰਗ ਆ ਸਾਹਮਣੇ। ਅੱਜ ਇੱਥੇ ਆਪਾਂ ਗਰਾਊਂਡ ਦੇ ਵਿੱਚ ਖੜੇ ਆ। ਇੱਥੇ ਆ ਕੇ ਗੱਡੀਆਂ ਪਾਰਕ ਹੁੰਦੀਆਂ ਜਿਹੜੀਆਂ ਸ੍ਰੀਨਗਰ ਤੋਂ ਲੈ ਕੇ ਆਉਂਦੇ ਆ ਰੈਂਟ ਤੇ। ਇੱਥੋਂ ਅੱਗੇ ਫਿਰ ਅੱਗੇ ਘੋੜਿਆਂ ਤੇ ਜਾਂਦੀ ਆ ਦੁਨੀਆ ਅੱਗੇ ਸੋਨਮਰਗ। ਥੱਲੇ ਕੈਂਪਿੰਗ ਕੀਤੀ ਵੀ ਆ, ਕ੍ਰਿਕਟ ਦਾ ਲੈ ਰਿਹਾ ਆਨੰਦ ਦੁਨੀਆ। ਇਦਾਂ ਦੀਆਂ ਗੱਲਾਂ ਬਾਤਾਂ ਇੱਥੇ। Thajiwas wild life sanctuary. ਇੱਥੋਂ ਘੋੜੇ ਕਰਾ ਲਏ ਸੀਗੇ। ਜਿਹੜੇ ਇੱਥੇ ਹੈਗੇ ਆ ਪੰਜ ਛੇ ਪੁਆਇੰਟ, ਉਹ ਦੇਖਦੇ ਆ ਹੁਣ ਆਪਾਂ।
ਮੇਰੀ ਦਰਾਲ ਗਈ ਆ। ਮੇਰੀ ਆਪਣੀ ਆਈ ਨਹੀਂ।
ਘੋੜੇ ਵਾਲਾ ਮੁੰਡਾ ਕਹਿ ਰਿਹਾ ਵੀ ਐਲਾਨੇ ਜੰਗ ਦੀ ਸ਼ੂਟਿੰਗ ਇੱਥੇ ਹੋਈ ਸੀ, ਆਹ ਗਰਾਊਂਡ ਦੇ ਵਿੱਚ ਕਹਿੰਦੇ। ਇਦਾਂ ਦੇ ਮੈਦਾਨ।
ਨਜ਼ਾਰੇ। ਇੱਥੇ ਮੁੰਡਾ ਕਹਿੰਦਾ ਵੀ ਰਾਮ ਤੇਰੀ ਗੰਗਾ ਮੈਲੀ ਦੀ ਫਿਲਮ ਦੀ ਸ਼ੂਟਿੰਗ ਹੋਈ ਸੀਗੀ, ਜਿਹੜੀ ਆਹ ਵੈਲੀ ਦਿਖਾਈ ਦੇ ਰਹੀ ਆ ਆਪਾਂ ਨੂੰ। ਹੁਣ ਲੱਗਦਾ ਦੇਖਣੀ ਪੈਣੀ ਆ ਰਾਮ ਤੇਰੀ ਗੰਗਾ ਮੈਲੀ ਵੀ।
ਵੇਟ ਆਗੇ, ਵੇਟ ਆਗੇ, ਵੇਟ ਆਗੇ, ਚਲਾਉਣ ਦੇ, ਵੇਟ ਆਗੇ।
ਪਾਣੀ ਦੀ ਆਵਾਜ਼। ਆਹ ਮੁੰਡਾ ਆਪਣਾ ਘੋੜਿਆਂ ਵਾਲਾ। क्या नाम क्या आपका?
शाकिर भाई।
ਸ਼ਾਕਿਰ। ਮੈਂ ਸਦਕੇ ਜਾਵਾਂ ਤੇਰੀ ਕੁਦਰਤ ਦੇ, ਤੇਰੀ ਕੁਦਰਤ ਦੇ ਰੰਗ ਹੋਰ ਵੀ ਨੇ। ਕਈ ਅੰਦਰੋਂ ਜਪਦੇ ਨਾਂ ਤੇਰਾ ਤੇ ਕਈ ਉੱਚੀ ਪਾਉਂਦੇ ਸ਼ੋਰ ਵੀ ਨੇ। ਸਭ ਮੰਦੇ ਚੰਗੇ ਤੇਰੇ ਨੇ, ਕੁਝ ਮਾੜੇ ਵੀ, ਕੁਝ ਤਕੜੇ ਵੀ ਤੇ ਕੁਝ ਕਮਜ਼ੋਰ ਵੀ ਨੇ।
कैसा आया भैया, कैसा लगा?
ਵਾਹ ਵਾਹ, ਨਜ਼ਾਰਾ ਕੁਦਰਤ ਦਾ। ਬਹੁਤ ਵਧੀਆ। ਬਦਲਾ ਲੈ ਲਈਂ ਸੂਰਮਿਆ ਜੇ ਮਾਂ ਦਾ ਜਾਇਆ। ਬਹੁਤ ਸੋਹਣਾ ਅੱਗੇ ਗਲੇਸ਼ੀਅਰ।
ਇੱਥੇ ਕਹਿੰਦੇ ਬਜਰੰਗੀ ਭਾਈਜਾਨ ਦੀ ਸ਼ੂਟਿੰਗ ਹੋਈ ਸੀਗੀ। ਜਿਹੜਾ ਆਹ ਨਾਲਾ ਵਗ ਰਿਹਾ ਇੱਥੇ, ਉਹ ਬਾਰਡਰ ਬੂਡਰ ਜਿਹਾ ਜਿਹੜਾ ਬਣਾਇਆ ਸੀਗਾ, ਕਹਿੰਦੇ ਇੱਥੇ ਬਣਿਆ ਸੀਗਾ। ਆ ਬਾਈ ਸਣੇ ਬੂਟੀ ਆ ਗਿਆ ਤੇ ਬਾਅਦ ਜਦੋਂ ਪਾਣੀ ਬਹੁਤ ਠੰਡਾ, ਅਸੀਂ ਮਿੰਟ ਕੁ ਹੀ ਖੜੇ ਸੀਗੇ ਇਹਦੇ ਵਿੱਚ
ਬਰਫ਼ ਦਾ ਪਾਣੀ
ਤੇ ਪੈਰ ਸੁੰਨ ਕਰਤੇ ਸੀਗੇ ਇਸ ਪਾਣੀ ਨੇ। ਇੱਧਰ ਆਹ ਕ੍ਰਿਕਟ ਖੇਡ ਰਹੇ ਆ ਮੁੰਡੇ। ਬਾਲ ਫੜਾ। ਜਿਹੜਾ ਬੂਟਾਂ ਵਾਲਾ ਮੁੰਡਾ ਹੈ ਬਾਈ, ਕ੍ਰਿਕਟ ਖੇਡੀ ਜਾਂਦਾ। ਹੁਣ ਗੇਂਦ ਗਈ ਸੀਗੀ ਅੰਦਰ, ਮੇਰੇ ਤੋਂ ਕੈਪਚਰ ਨਹੀਂ ਹੋ ਸਕਿਆ। ਇਹਨੇ ਮੂੰਹ ਤਾਂ ਪਾ ਕੇ ਪਾਣੀ 'ਚ ਵੜਦਾ ਇਹ ਗੇਂਦ ਚੱਕਣ ਵਾਸਤੇ। ਹੁਣ ਚੱਲੇ ਆਪਾਂ ਥੱਲੇ ਨੂੰ। ਇੱਥੇ ਰਾਮ ਤੇਰੀ ਗੰਗਾ ਮੈਲੀ ਫਿਲਮ ਦੀ ਕਹਿੰਦੇ ਸ਼ੂਟਿੰਗ ਹੋਈ ਸੀਗੀ। ਆਹ ਜਿਹੜੀ ਹੱਟ ਆ, ਇਹ ਮੈਂ ਕਿਸੇ ਹੋਰ ਫਿਲਮ ਦੇ ਵਿੱਚ ਵੀ ਦੇਖੀ ਹੈ ਸ਼ਾਇਦ, ਹੁਣ ਯਾਦ ਨਹੀਂ ਆ ਰਿਹਾ ਹੈਗਾ, ਕਿਉਂਕਿ ਰਾਮ ਤੇਰੀ ਗੰਗਾ ਮੈਲੀ ਨੂੰ ਤਾਂ ਦੇਖਣ ਦਾ ਬਹੁਤ ਸਮਾਂ ਹੋ ਗਿਆ ਹੋਣਾ। ਤੇ ਇੱਧਰ ਸਾਡੇ ਗਿੱਲ ਸਾਹਿਬ ਕਹਿੰਦੇ ਵੀ ਉੱਚ ਪੱਧਰ ਦੀ ਫੋਟੋਗ੍ਰਾਫੀ ਕਰੀਏ ਹੁਣ ਆਪਾਂ।
ये तो ट्रैकिंग पे लग रहा है, स्टिक भी ले रखी है।
ਨੀਲਾ ਅਸਮਾਨ, ਨਾਲ ਦੇਵਦਾਰ ਦੇ ਦਰਖਤ।
वो तो है मगर वो
ਆ ਸਾਹਮਣੇ ਜਿਹੜਾ ਪਹਾੜ ਦਿਸਦਾ, ਨੰਗਾ ਪਹਾੜ ਆ ਜਿਹੜਾ, ਇਹ ਬਾਈ ਕਹਿੰਦਾ ਵੀ ਮੁੰਡਾ ਜਿਹੜਾ ਘੋੜਿਆਂ ਵਾਲਾ ਕਹਿੰਦਾ ਇੱਥੇ ਜਦੋਂ ਸਵੇਰ ਦੀ ਧੁੱਪ ਪੈਂਦੀ ਆ ਤਾਂ ਕਹਿੰਦਾ ਬਿਲਕੁਲ ਸੋਨੇ ਵਰਗੇ ਦਿਸਦੇ ਆ, ਤਾਂ ਕਹਿੰਦਾ ਇਹ ਸ਼ਹਿਰ ਦਾ ਨਾਂ ਸੋਨਮਰਗ ਪਿਆ ਹੈ।
हम पैसे आपके सामने ठीक है, आप वहीं पे खड़े रहना, हम आपके सामने पैसे देंगे, ठीक है?
ਜਿਹੜੇ ਨੰਗੇ ਪਹਾੜ ਸੋਨਮਰਗ ਪਹੁੰਚਦੇ ਆ, ਆਹ ਸਾਹਮਣੇ ਇੱਕ ਨਾ ਟਨਲ ਬਣ ਰਹੀ ਆ। ਇਹ ਜ਼ੋਜੀਲਾ ਪਾਸ ਨੂੰ ਪਾਰ ਕਰਕੇ ਸਿੱਧੀ ਲੇਹ ਲਦਾਖ ਵਾਲੇ ਰੋਡ ਤੇ ਚੜ੍ਹਾ ਆਉਂਦੀ ਆ ਇਹ। ਇਹ ਹਲੇ ਇਹ ਚਾਲੂ ਮਤਲਬ ਕਿ ਹੋਣੀ ਆ, ਤਿਆਰ ਹੋ ਗਈ ਆ ਇਹ ਲਗਭਗ। ਇਹ ਸੋਨਮਰਗ ਆਪਣੇ ਸਾਹਮਣੇ। ਆਹ ਜਿਹੜਾ ਟਰੱਕ ਜਾ ਰਿਹਾ, ਇਹ ਬਾਈਪਾਸ ਜਾ ਰਿਹਾ ਤੇ ਜਿਹੜੀਆਂ ਆਹ ਗੱਡੀਆਂ ਆ ਰਹੀਆਂ, ਇਹ ਸੋਨਮਰਗ ਸ਼ਹਿਰ ਦੇ ਵਿੱਚ ਦੀ ਆ ਰਹੀਆਂ। Welcome to Sonamarg. ਹੁਣ ਨਿਕਲਦੇ ਆਂ ਜੀ ਆਪਾਂ ਸੋਨਮਰਗ ਤੋਂ।
श्रीनगर लिखा है।
ਸ੍ਰੀਨਗਰ ਹੈਗਾ ਇੱਥੋਂ ਲਗਭਗ 80-81 ਕਿਲੋਮੀਟਰ ਤੇ ਸਾਹਮਣੇ ਵਗ ਰਿਹਾ ਝਰਨਾ, ਵਾਟਰਫਾਲ। ਇੱਦਾਂ ਦੀਆਂ ਗੱਲਾਂ ਬਾਤਾਂ। ਕਸ਼ਮੀਰ ਵੈਲੀ। ਆ ਸਾਹਮਣੇ ਪਾਣੀ ਆ ਰਿਹਾ ਬੜੀ ਤੇਜ਼। ਬਣਿਆ ਹੋਇਆ ਇਹ। ਤੇ ਇੱਧਰ ਆਪਣੇ ਪਿੱਛੇ ਜੇ ਗੱਲ ਕਰੀਏ ਤਾਂ ਆਹ ਸਾਹਮਣੇ ਆਹ ਸੜਕ ਕ੍ਰਾਸ ਕਰਕੇ ਇੱਥੇ ਇਹ ਬਿਜਲੀ ਜਨਰੇਟ ਕਰਦੇ ਆ। ਆਹ ਨਾਲ ਆਵੇ ਆ ਬਿਜਲੀ ਘਰ ਆ, ਟਰਬਾਈਨਾਂ ਘੁੰਮਦੀਆਂ ਤੇ ਬਿਜਲੀ ਪੈਦਾ ਕੀਤੀ ਜਾਂਦੀ ਹੈ ਇੱਥੋਂ। ਬੜੇ ਪ੍ਰੈਸ਼ਰ ਨਾਲ ਜਾ ਰਿਹਾ ਪਾਣੀ ਇਹ। ਆ ਸਾਹਮਣੇ ਦਰਖਤ ਲੱਗੇ ਹੋਏ ਆ ਜੀ ਅਖਰੋਟ। ਇਹ ਅਖਰੋਟਾਂ ਦਾ ਬੂਟਾ ਹੈ ਦਰਖਤ। ਆਹ ਅਖਰੋਟ ਆ। ਤੇ ਇਹ ਹੈਗਾ ਇਦਾਂ ਨਿਕਲਦੇ ਆ ਇਹ। ਇਹ ਹਲੇ ਕੱਚਾ ਹੈ ਅਖਰੋਟ। ਸਾਹਮਣੇ ਉਹੀ ਪਾਣੀ ਜਿਹੜਾ ਜਾ ਰਿਹਾ, ਇਹ ਟਰਬਾਈਨਾਂ ਘੁਮਾਉਣ ਵਾਸਤੇ ਪਾਣੀ ਜਾ ਰਿਹਾ, ਬਿਜਲੀ ਪੈਦਾ ਕਰਨ ਵਾਸਤੇ।
और जो हार्ड होता है।
ਹਾਂ, ਹਾਂ।
ये वाला।
ਆਹ ਅਖਰੋਟ ਤੋੜ ਕੇ ਦਿਖਾ ਰਿਹਾ ਮੁੰਡਾ ਆਪਾਂ ਨੂੰ, ਆਪਣਾ ਡਰਾਈਵਰ ਬਾਈ।
ये देखिए अंदर से।
ਇਹਨੂੰ ਸੁਕਾਉਣਾ ਪੈਂਦਾ ਹੈ ਨਾ?
हाँ।
सुखाना पड़ता है इसको।
सुखाना पड़ता है।
ਠੀਕ ਹੈ।
एक मिनट, खाइए।
ਇਹ ਬਾਈ ਅਸ਼ਫਾਕ ਕਹਿੰਦਾ ਵੀ ਅਗਲੇ ਮਹੀਨੇ ਇਹਨਾਂ ਨੂੰ ਤੋੜਨਗੇ, ਤੋੜ ਕੇ ਫਿਰ ਇਹ ਸੁਕਾਉਂਦੇ ਆ। ਜਿਹੜਾ ਉੱਪਰ ਵਾਲਾ ਹਲਾ ਛਿਲਕਾ ਸੁੱਕ ਕੇ ਇਹ ਲਹਿ ਜਾਂਦਾ। ਹਲੇ ਪੂਰਾ ਤਿਆਰ ਹੋਇਆ ਨਹੀਂਗਾ ਹਲੇ, ਮਤਲਬ ਕਿ ਮਹੀਨਾ ਨੂੰ ਲੱਗੂਗਾ।
ना खींचना चाहिए।
ਇਹ ਆਪਣਾ ਬਾਈ ਆ ਡਰਾਈਵਰ ਨਾਲ ਜਿਹੜਾ, ਅਸ਼ਫਾਕ ਨਾਮ ਹੈ ਇਹਦਾ। ਇਹ ਕਹਿੰਦਾ ਵੀ ਜਦੋਂ ਅਮਰਨਾਥ ਯਾਤਰਾ ਚੱਲਦੀ ਆ ਤੇ ਉਦੋਂ ਇਹਨਾਂ ਦਾ ਕੰਮ ਮੰਦਾ ਪੈ ਜਾਂਦਾ, ਕਿਉਂਕਿ ਜਿਹੜੇ ਯਾਤਰੀ ਆ ਉਹਨਾਂ ਦੀ ਰਜਿਸਟ੍ਰੇਸ਼ਨ ਹੋਈ ਵੀ ਹੁੰਦੀ ਆ ਤੇ ਉਹ ਬਾਲਟਾਲ ਤੱਕ ਉਹ ਫ੍ਰੀ ਜਾਂਦੇ ਆ। ਉਹ ਤੋਂ ਅੱਗੇ ਫਿਰ ਉਹ ਜਾਂਦੇ ਆ ਘੋੜਿਆਂ ਤੇ ਬਾਲਟਾਲ ਤੋਂ, ਤੇ ਪਹਿਲਗਾਮ ਤੋਂ ਵੀ ਆਉਂਦੇ ਆ ਨਾ?
हाँ, पहलगाम से।
ਪਹਿਲਗਾਮ ਤੋਂ ਵੀ ਆਉਂਦੇ ਆ, ਬਟ ਉਧਰ
ਘੋੜਿਆਂ ਦੇ ਵੀ ਫਿਕਸ ਹੋਊਗਾ ਨਾ, ਘੋੜਿਆਂ ਦਾ ਵੀ ਫਿਕਸ ਹੋਊਗਾ।
हाँ, फिक्स।
हाँ, घोड़ों का क्या रेट लगता है, मतलब कितना ले करते हैं क्लेम वो?
उनको लेते हैं 200-250 रुपये जम्मू से यहाँ तक, जी, यहाँ से जम्मू तक।
नहीं, घोड़े जो लेके जाते हैं।
अच्छा, घोड़े जो लेके जाते हैं उनका गवर्नमेंट रेट रहती है वहाँ पे, उनकी रेट रहती है 2100, 2200 बस।
ਠੀਕ। ਜਿਹੜੇ ਯਾਤਰੀ ਆਉਂਦੇ ਜੰਮੂ ਤੋਂ ਇੱਥੋਂ ਤੱਕ, ਉਹਨਾਂ ਤੋਂ ਚਾਰਜ ਕੀਤਾ ਜਾਂਦਾ ਲਗਭਗ 250-300 ਰੁਪਈਆ, ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਵੀ ਹੁੰਦੀ ਆ।
जो बालतल से ऊपर जब जाते हैं ये गुफा की ओर।
ਤੇ ਬਾਲਟਾਲ ਤੋਂ ਜਦੋਂ ਅੱਗੇ ਦਰਸ਼ਨਾਂ ਨੂੰ ਜਾਂਦੇ ਆ ਉਹ, ਉੱਥੋਂ ਲਗਭਗ ਬਰਫਾਨੀ ਬਾਬਾ ਦੇ ਦਰਸ਼ਨਾਂ ਨੂੰ ਜਾਂਦੇ ਆ, ਉੱਥੇ ਲਗਭਗ ਉਹਨਾਂ ਤੋਂ 2200 ਤੋਂ 2500 ਰੁਪਏ ਤੱਕ ਘੋੜਿਆਂ ਵਾਲੇ ਕਲੇਮ ਕਰਦੇ ਆ।
हाँ, बर्फानी बाबा।
ਤੇ ਇਹਨਾਂ ਦਾ ਉਦੋਂ ਰੁਜ਼ਗਾਰ ਆ ਜਿਹੜਾ ਇਹ ਬਹੁਤ ਮੰਦਾ ਪੈ ਜਾਂਦਾ, ਕਿਉਂਕਿ ਜਿੰਨੇ ਵੀ ਅਦਰ ਟੂਰਿਸਟ ਹੁੰਦਾ, ਜਿੰਨਾ ਟਾਈਮ ਯਾਤਰਾ ਚੱਲਦੀ ਆ, ਪਾਬੰਦੀਆਂ ਹੁੰਦੀਆਂ, ਹਰ ਇੱਕ ਜਗ੍ਹਾ ਤੋਂ ਆਉਣ ਜਾਣ ਦਾ ਟਾਈਮਿੰਗ ਹੁੰਦੀ ਆ, ਉਹਦੇ ਕਰਕੇ ਜਿਹੜੇ ਨਾਰਮਲ ਸੈਲਾਨੀ ਆ ਉਹ ਘੱਟ ਜਾਂਦੇ ਆ ਇੱਥੇ। ਇਸ ਕਰਕੇ ਇਹਨਾਂ ਨੂੰ ਇਸ ਚੀਜ਼ ਦਾ ਕਹਿੰਦਾ ਬਈ ਸਾਨੂੰ ਉਦੋਂ ਸਾਡਾ ਜਿਹੜਾ ਕੰਮ ਆ ਉਹ ਠੰਡਾ ਪੈ ਜਾਂਦਾ। ਕਸ਼ਮੀਰ ਘਾਟੀ ਦਾ ਇੱਕ ਹੋਰ ਸੋਹਣਾ ਵਿਊ, ਪਾਣੀ ਵਗ ਰਿਹਾ ਇੱਧਰ, ਸ੍ਰੀਨਗਰ ਵੱਲ ਨੂੰ ਜਾ ਰਿਹਾ। ਇਦਾਂ ਦੀਆਂ ਸੋਹਣੀਆਂ ਗੱਲਾਂ ਬਾਤਾਂ ਇੱਥੇ ਬਈ।
ਆਹ ਸਾਹਮਣੇ ਜਿਹੜੀਆਂ ਕੋਠੀਆਂ ਪਈਆਂ ਹੋਈਆਂ ਇੱਥੇ, ਇੱਥੇ ਆਪਣਾ ਬਈ ਡਰਾਈਵਰ ਕਹਿੰਦਾ ਵੀ ਕਿਤੇ ਸੇਬਾਂ ਦੇ ਬਾਗ ਹੁੰਦੇ ਸੀਗੇ ਅੱਜ ਤੋਂ 10-15 ਸਾਲ ਪਹਿਲਾਂ। ਕਹਿੰਦਾ ਇੱਥੇ ਸੇਬਾਂ ਦੇ ਬਾਗ ਆਮ ਹੁੰਦੇ ਸੀਗੇ ਤੇ ਹੁਣ ਇਹ ਇੱਥੋਂ ਦਾ ਪੌਸ਼ ਏਰੀਆ ਬਣ ਚੁੱਕਿਆ। ਬੜੀਆਂ ਸੋਹਣੀਆਂ ਸੋਹਣੀਆਂ ਇੱਥੇ ਬਿਲਡਿੰਗਾਂ ਬਣ ਗਈਆਂ। ਸ੍ਰੀਨਗਰ ਦੇ ਬਾਹਰ-ਬਾਹਰ ਪੈ ਜਾਂਦਾ ਇਹ। ਇਹ ਏਰੀਆ ਜਿਹੜਾ ਇਹ ਸ੍ਰੀਨਗਰ ਏਰੀਆ ਦਾ ਨਾ ਨੌਸ਼ਹਿਰਾ ਏਰੀਆ, ਨੌਸ਼ਹਿਰਾ, ਇੱਕ ਨੌਸ਼ਹਿਰਾ ਉੱਧਰ ਵੀ ਹੈਗਾ ਜੰਮੂ ਦੇ ਵਿੱਚ ਵੀ। ਤੇ ਇੱਥੇ ਸਾਰੇ ਆ ਸੱਜੇ ਖੱਬੇ ਆਪਣੇ ਮਕਾਨ ਸਾਰੇ ਪੁਰਾਣੇ ਪੁਰਾਣੇ ਹੀ ਆ, ਪੁਰਾਣੇ ਪੁਰਾਣੇ ਮਕਾਨ ਆ ਸਾਰੇ। ਹਾਂ, ਆ ਜਿਵੇਂ ਆਹ ਕੱਚਾ ਮਕਾਨ ਆ। ਇਹ ਏਰੀਆ ਆ ਗਿਆ ਜੀ ਜਾਮੀਆ ਮਸਜਿਦ ਦਾ। ਆਪਣੀ ਸਕਰੀਨ ਦੇ ਸੱਜੇ ਹੱਥ ਤੇ ਆ ਸਾਹਮਣੇ ਜਾਮੀਆ ਮਸਜਿਦ ਆ, ਜਿਹੜੀ ਕਿ ਆਪਾਂ ਸਵੇਰੇ ਵੀ ਦੇਖੀ ਸੀਗੀ। ਸ੍ਰੀਨਗਰ ਦੀ ਸਭ ਤੋਂ ਪੁਰਾਣੀ ਮਸਜਿਦ ਆ ਜੀ ਕਹਿੰਦੇ। ਆਪਣਾ ਬਾਈ ਡਰਾਈਵਰ ਦੱਸ ਰਿਹਾ ਵੀ ਹੜਤਾਲ ਦੇ ਸਮੇਂ ਜਿਹੜਾ ਇਹ ਚੌਂਕ ਆ, ਜਾਮੀਆ ਮਸਜਿਦ ਚੌਂਕ ਆ ਜਿਹੜਾ, ਇਹ ਇੱਥੇ ਪੱਥਰ ਪੁੱਥਰਬਾਜ਼ੀ ਹੁੰਦੀ ਹੈ ਜੋ ਵੀ ਜਿਹੜੀ ਇੱਥੋਂ ਦੀ ਸਿਵਲ ਪੋਪੂਲੇਸ਼ਨ ਆ ਤੇ ਸੁਰੱਖਿਆ ਬਲਾਂ ਦੇ ਦਰਮਿਆਨ ਜੋ ਵੀ ਝੜਪਾਂ ਹੁੰਦੀਆਂ, ਇਸੇ ਚੌਂਕ ਦੇ ਵਿੱਚ ਹੀ ਹੁੰਦੀਆਂ ਜੀ।
ਬ੍ਰਦਰ, ਮਟਨ ਮਿਲਦਾ ਇੱਥੇ ਨਜ਼ਦੀਕ ਕਿਤੇ?
मटन आपको लेना है?